ये नगर कीर्तन है, कोई आम नगर कीर्तन नहीं है। सरकार मानेगी और मनवा के छोड़ेंगे। ये पंद्रह दिन का नगर कीर्तन है।
ਜਿਹੜਾ ਹੁਲਾਰਾ ਬਹੁਤ ਵਧੀਆ ਹੈ, ਸੰਗਤਾਂ 'ਚ ਪੂਰਾ ਜੋਸ਼ ਹੈ।
ਬੋਲੇ ਸੋ ਨਿਹਾਲ।
ਦੇਖ ਰਹੇ ਹੋ ਤੁਸੀਂ ਸਮਾਣਾ ਤੋਂ ਮੈਂ ਹਿਮਾਂਸ਼ੂ ਮੜਕਨ। ਅੱਜ ਇੱਕ ਜਨਵਰੀ ਦੇ ਦਿਨ ਜਿਹੜੀ ਪੈਦਲ ਯਾਤਰਾ ਅ, ਸ਼ੁਰੂ ਹੋ ਗਈ ਹੈ ਦਰ- ਹਰਮੰਦਰ ਸਾਹਿਬ ਤੱਕ। ਸੋ ਸਾਡੇ ਨਾਲ ਰਾਮ ਸਿੰਘ ਰਾਣਾ ਜੀ ਮੌਜੂਦ ਨੇ। ਰਾਣਾ ਸਾਹਿਬ, ਇੱਕ ਜਨਵਰੀ ਦਾ ਦਿਨ, ਇਹ ਪਹਿਲਾ ਨਵਾਂ ਸਾਲ ਦੋ ਹਜ਼ਾਰ ਛੱਬੀ ਦਾ ਦਿਨ ਹੈ ਤੇ ਤੁਹਾਡੀ ਯਾਤਰਾ ਸ਼ੁਰੂ ਆਰੰਭ ਹੋਈ ਹੈ ਬੇਅਦਬੀ ਬਿੱਲ ਨੂੰ ਲੈ ਕੇ, ਕਿਵੇਂ ਦੇਖਦੇ ਹੋ?
आज बड़ा भाग्य वाला दिन है कि पहले तो सबसे मैं पूरे देशवासियों को बहुत बहुत शुभकामनाएं देता हूं नए साल की। दूसरा, अपील भी करता हूं सभी देशवासियों से, पूरी दुनिया में जहां तक मेरी आवाज जा रही है, कि ये नगर कीर्तन है, कोई आम नगर कीर्तन नहीं है। ये गुरु साहब के मान सम्मान के लिए निकाला गया नगर कीर्तन है और सारे पंजाब वासियों से अपील करता हूँ कि इस नगर कीर्तन का बढ़ चढ़ के हिस्सा बने, बढ़ चढ़ से इस, इस नगर कीर्तन के साथ जुड़े।
ਗੱਲ ਕਰੀਏ, ਸਾਢੇ ਚੌਦਾਂ ਮਹੀਨੇ ਗਰਮੀ, ਸਰਦੀ, ਹਰ ਟਾਈਪ ਦੀ ਰੁੱਤ ਨਿਕਲ ਗਈ ਜੀ, ਪਰ ਭਾਈ ਗੁਰਜੀਤ ਸਿੰਘ ਖਾਲਸਾ ਉੱਪਰ ਡਟੇ ਪਏ ਨੇ। ਬੇਅਦਬੀ ਤੇ ਬਿੱਲ ਇੱਕੋ ਹੀ ਮੰਗ ਹੈ। ਤੁਹਾਨੂੰ ਲੱਗਦਾ ਹੈ ਕਿ ਜੇ ਮੰਗ ਜਾਇਜ਼ ਹੈ, ਸਰਕਾਰ ਨੂੰ ਮੰਨਣੀ ਚਾਹੀਦੀ ਹੈ?
सरकार मानेगी और मनवा के छोड़ेंगे। अगर हमने परमात्मा ने हमारा सहयोग बनाया और हमारे ऊपर कोई जिम्मेवारी डाली है, तो मैं सभी भाइयों से अपील करूंगा, ये अकेले राम सिंह राणा या गुरजीत खालसा की जिम्मेवारी भी है। ये हर पंथ जो गुरु नानक नाम लेवा संगता है, उन सबसे हाथ जोड़ के अपील है कि ज़्यादा से ज़्यादा इस आवाज़ के साथ जुड़े, ज़्यादा से ज़्यादा इस नगर कीर्तन के साथ जुड़े। ये पंद्रह दिन का नगर कीर्तन है। ये कोई पहली बार मतलब नगर कीर्तन नहीं निकल रहा, लेकिन ये पहला नगर कीर्तन है जो गुरु ग्रंथ साहब जी की बेअदबियों के सख्त कानून की मांग को लेके चला है।
ਕੀ ਲੱਗਦਾ, ਸਾਢੇ ਚੌਦਾਂ ਮਹੀਨੇ ਤੋਂ ਜੋ ਕੰਮ ਨਹੀਂ ਹੋ ਪਾਇਆ, ਉਹ ਪੰਦਰਾਂ ਦਿਨ ਦੇ ਵਿੱਚ ਹੋ ਜਾਊਗਾ?
भाई जी, होए ना होए, हम लोगों को चेतना, एक लोगों को जोड़ना बहुत जरूरी है आज की डेट में। तो सबसे पहले हमारा फर्ज है लोगों को ये याद तो रहे कि एक भाई पंद्रह महीने होने को हो रहे हैं, साढ़े चौदह महीने ऊपर हो गए हैं कि एक भाई चार सौ फुट ऊंचे टावर पे बैठा है, तो हमारा फर्ज है, जिम्मेवारी है और हम सब गुरजीत सिंह खालसा के साथ हैं।
ਤੇ ਸੋ ਬਿਲਕੁਲ ਜਿਹੜੀ ਇਹ ਯਾਤਰਾ ਆਰੰਭ ਹੋ ਚੁੱਕੀ ਹੈ, ਸੋ ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਹਾਂ। ਸਾਡੇ ਨਾਲ ਰਾਜਾ ਸ਼ੇਖਪੁਰਾ ਜੀ ਵੀ ਨੇ। ਸ਼ੇਖਪੁਰਾ ਜੀ, ਕਿਵੇਂ ਦੇਖਦੇ ਹੋ ਕਿ ਹੁਣ ਆਰੰਭ ਹੋ ਚੁੱਕੀ ਹੈ ਤੇ ਪੈਦਲ ਯਾਤਰਾ ਅ, ਨੰਗੀ ਪੈਰੀ ਚੱਲ ਰਹੇ ਹੋ, ਠੰਡ ਦਾ ਮੌਸਮ ਹੈ, ਲੋਕ ਤੁਹਾਡਾ ਸਾਥ ਦੇ ਰਹੇ, ਸਮਰਥਨ ਚੱਲ ਰਿਹਾ, ਕੀ ਲੱਗਦਾ ਤੁਹਾਨੂੰ ਹੁਲਾਰਾ ਮਿਲੂਗਾ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਸਾਹਿਬ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ। ਜਿਹੜਾ ਹੁਲਾਰਾ ਬਹੁਤ ਵਧੀਆ ਹੈ, ਸੰਗਤਾਂ 'ਚ ਪੂਰਾ ਜੋਸ਼ ਹੈ ਤੇ ਸੰਗਤਾਂ ਪੂਰੇ ਜੋਸ਼ ਨਾਲ ਚੱਲ ਰਹੀਆਂ ਨੇ। ਦੇਖੋ, ਠੰਡ ਦੇ ਬਾਵਜੂਦ ਵੀ ਸਾਰੇ ਨੰਗੇ ਪੈਰੀ ਚੱਲ ਰਹੇ ਨੇ ਤੇ ਇਹ ਯਾਤਰਾ ਸਰਕਾਰ ਦੀਆਂ ਅੱਖਾਂ ਖੋਲ੍ਹਦੀ।
ਸੋ ਬਿਲਕੁਲ ਇਹ ਤਸਵੀਰਾਂ ਨੇ ਯਾਤਰਾ ਦੀਆਂ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਹੋ ਰਹੀ ਹੈ, ਬੇਅਦਬੀ ਦੇ ਬਿੱਲ ਨੂੰ ਲੈ ਕੇ ਹੋ ਰਹੀ ਹੈ। ਸੋ ਇਹ ਤਸਵੀਰਾਂ ਮੈਂ ਜ਼ਰੂਰ ਦਿਖਾਉਣਾ ਚਾਹੁੰਦਾ, ਅਖੀਰ ਤੱਕ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਪਏ ਨੇ। ਸੋ ਇਹ ਤਸਵੀਰਾਂ ਜਿਹੜੀਆਂ ਸਮਾਣੇ ਦੀਆਂ ਨੇ, ਜੋ ਹੁਣ ਸਮਾਣੇ ਤੋਂ ਸਿੱਧਾ ਪਟਿਆਲਾ ਜਾਣਗੀਆਂ। ਸੋ।
ਜਿਹੜੀ ਇਹ ਆਵਾਜ਼ ਹੈ ਉਹਨਾਂ ਤੱਕ, ਪ੍ਰਸ਼ਾਸਨ ਤੱਕ ਪਹੁੰਚਾਣੀ ਹੈ ਕਿ ਬੇਅਦਬੀ ਤੇ ਬਿੱਲ ਵਾਸਤੇ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ ਸਾਢੇ ਚੌਦਾਂ ਮਹੀਨੇ ਤੋਂ ਜੋ ਟਾਵਰ ਤੇ ਉੱਪਰ ਹੋਏ ਪਏ ਨੇ, ਕਿਉਂਕਿ ਇੰਨੀਆਂ ਰੁੱਤਾਂ ਨਿਕਲ ਗਈਆਂ। ਸੋ ਦੇਖਣਾ ਹੋਵੇਗਾ ਕਿ ਨਤੀਜਾ ਕੀ ਨਿਕਲਦਾ ਹੈ, ਕਿਉਂਕਿ ਇਹ ਜਿਹੜੀ ਸੰਘਰਸ਼ ਹੈ ਕਾਫੀ ਲੰਬਾ ਹੋ ਗਿਆ, ਸਾਢੇ ਚੌਦਾਂ ਮਹੀਨੇ ਚਾਰ ਸੌ ਫੁੱਟ ਉੱਚੇ ਜਿਹੜੇ ਉਹ ਟਾਵਰ ਤੇ ਬੈਠੇ ਭਾਈ ਗੁਰਜੀਤ ਸਿੰਘ ਖਾਲਸਾ ਦੇ ਵੱਲੋਂ ਇਹ ਸੰਘਰਸ਼ ਲੜਿਆ ਜਾ ਰਿਹਾ। ਤੇ ਮੁੱਦਾ ਕੀ ਆ? ਸਾਰੇ ਧਰਮਾਂ ਦੀ ਬੇਅਦਬੀ ਰੋਕਣ ਵਾਸਤੇ ਇੱਕ ਬਿੱਲ ਬਣਾਉਣਾ। ਸੋ ਦੇਖਣਾ ਇਹ ਹੋਵੇਗਾ ਕਿ ਸਿੱਟਾ ਕੀ ਨਿਕਲਦਾ, ਕਿਉਂਕਿ ਜਿਹੜੀ ਇਹ ਯਾਤਰਾ ਆਰੰਭ ਹੋ ਚੁੱਕੀ ਹੈ। ਇਹ ਤਸਵੀਰਾਂ ਜੋ ਨੇ ਸਮਾਣੇ ਤੋਂ ਹੁੰਦੀਆਂ ਹੁਣ ਪਟਿਆਲਾ ਜਾਣਗੀਆਂ। ਸੋ ਇਹ ਵੱਖ-ਵੱਖ ਥਾਵਾਂ ਤੇ ਪਿਛਲੇ ਅ, ਅਗਲੇ ਪੰਦਰਾਂ ਦਿਨ ਤੱਕ ਇਹ ਯਾਤਰਾ ਚੱਲਣੀ ਆ, ਪੈਦਲ ਯਾਤਰਾ ਹੈ। ਸੋ ਸਾਰੀ ਜਿਹੜਾ ਅ, ਆਯੋਜਨ ਸ਼ੁਰੂ ਕਰ ਦਿੱਤਾ ਗਿਆ। ਸੋ ਇਹ ਤਸਵੀਰਾਂ ਨੇ ਸਮਾਣਾ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਪਏ ਨੇ, ਜਥੇਬੰਦੀਆਂ ਦੇ ਮੈਂਬਰ ਪਹੁੰਚੇ ਪਏ ਨੇ। ਸੋ ਤੁਸੀਂ ਦੇਖ ਸਕਦੇ ਹੋ ਸਮਾਣਾ ਦੀਆਂ ਤਸਵੀਰਾਂ ਸਾਰੀਆਂ ਨੇ ਕਿ ਜਿਹੜੇ ਖੜੇ ਸੜਕਾਂ ਤੇ ਲੋਕ ਨੇ ਉਹ ਵੀ ਨਤਮਸਤਕ ਹੋ ਰਹੇ ਨੇ, ਮੱਥਾ ਟੇਕਣੇ, ਕਿਉਂਕਿ ਬਾਬਾ ਜੀ ਦੀ ਬੀੜ ਜਾਰੀ ਹੈ। ਸੋ ਇਹ ਤਸਵੀਰਾਂ ਨੇ ਅ, ਸਮਾਣਾ ਦੀਆਂ। ਇਹ ਉਹ ਯਾਤਰਾ ਹੈ ਜਿਹੜੀ ਆਰੰਭ ਹੋ ਚੁੱਕੀ ਹੈ ਜੇ ਇੱਕ ਜਨਵਰੀ ਤੋਂ, ਜਿਹਦਾ ਐਲਾਨ ਕੀਤਾ ਗਿਆ ਸੀ ਸ੍ਰੀ ਹਰਮੰਦਰ ਸਾਹਿਬ ਤੱਕ, ਕਿਉਂਕਿ ਉਹਨਾਂ ਨੇ ਕਹਿਣਾ ਹੈ ਕਿ ਸਾਡੇ ਵਾਸਤੇ ਬੇਅਦਬੀ ਦਾ ਬਿੱਲ ਬਹੁਤ ਜ਼ਰੂਰੀ ਹੈ, ਕਿਉਂਕਿ ਅ, ਪੰਜਾਬ ਜਿਹਨੂੰ ਗੁਰੂਆਂ ਪੀਰਾਂ ਸੰਤ ਫਕੀਰਾਂ ਦੀ ਧਰਤੀ ਕਿਹਾ ਜਾਂਦਾ, ਜਦੋਂ ਉੱਥੇ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਹੈ ਤਾਂ ਧਾਰਮਿਕ ਭਾਵਾਂ ਨੂੰ ਠੇਸ ਪਹੁੰਚਦੀ ਹੈ। ਸੋ ਦੇਖਣਾ ਇਹ ਹੋਵੇਗਾ ਕਿ ਇਹਦੇ ਅੰਤ ਤੱਕ ਕੀ ਨਤੀਜਾ ਨਿਕਲਦਾ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ India Focus ਚੌਵੀ ਦੇ ਨਾਲ।